15 ਵਾਰਡਾਂ 'ਚ ਹਰ ਰੋਜ਼ ਇੱਕ ਇੱਕ ਵਾਰਡ ਦਾ ਜਿਹੜਾ ਕੰਮ ਆ, ਇੱਕ ਦਿਨ ਛੱਡ ਕੇ, 2 ਦਿਨ ਛੱਡ ਕੇ ਲਗਾਤਾਰ
ਪ੍ਰਧਾਨ ਜੀ, ਖੜ੍ਹ ਜਾਓ, ਇੱਥੇ ਖੜ੍ਹ ਜਾਓ ਪ੍ਰਧਾਨ ਜੀ, ਹਾਂ।
ਅੱਜ ਇਸ ਵਾਰਡ ਦੇ ਕੌਂਸਲਰ ਕੈਪੀ ਸ਼ਰਮਾ ਜੀ।
ਤੇਰੀ ਤਾਰ ਆ ਰਹੀ ਯਾਰ। ਹਾਂਜੀ, ਤਾਰ ਆ ਰਹੀ।
ਤੇ ਰਾਜੂ ਬੋਰਾ ਜੀ, ਬਿੰਦੂ ਜੀ, ਸਾਰੇ ਸਾਡੇ ਸੈਣੀ ਸਾਹਿਬ, ਮੈਨੀ ਸਾਹਿਬ, ਸਾਰੇ ਸਾਥੀ ਗੁੱਗੂ ਜੀ, ਸਾਰੇ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਸਾਰੇ ਅਸੀਂ ਇੱਕ ਦਿਨ ਰਾਤ ਇੱਕ ਕਰਕੇ ਇਹ ਜਿਹੜੀਆਂ ਆਪਣੇ ਹਲਕੇ ਸੈਂਟਰ ਦੀਆਂ ਕੱਲੀਆਂ ਕੱਲੀਆਂ ਗਲੀਆਂ ਤੇ ਕੱਲਾ ਕੱਲਾ ਮੁਹੱਲਾ, ਤੇ ਤੁਹਾਡੇ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਦੁਕਾਨਦਾਰ ਵੀਰਾਂ ਨੂੰ ਵੀ, ਵੀ ਸਵੇਰੇ ਜਦੋਂ ਸਾਡੇ ਸਫਾਈ ਕਰਮਚਾਰੀ ਸਫਾਈ ਕਰਕੇ ਚਲੇ ਜਾਂਦੇ ਆ, ਤਾਂ ਤੁਸੀਂ ਉਸ ਤੋਂ ਬਾਅਦ ਕਿਰਪਾ ਕਰਿਆ ਕਰੋ, 9 ਵਜੇ, 10 ਵਜੇ ਜਦੋਂ ਦੁਕਾਨ ਖੋਲ੍ਹਦੇ ਹੋ, ਉਦੋਂ ਆਪਣੇ ਆਪਣੇ ਦੁਕਾਨ ਦਾ ਜਿਹੜਾ ਕੂੜਾ ਵਾ, ਉਹਨੂੰ ਲਿਫਾਫੇ 'ਚ ਪਾ ਕੇ ਰੱਖੋ। ਦੂਜੇ ਦਿਨ ਜਦੋਂ ਸਾਡੇ ਸਫਾਈ ਕਰਮਚਾਰੀ ਆਉਂਦੇ ਆ, ਉਹਨਾਂ ਦੇ ਰੇਹੜੇ 'ਚ ਪਾਓ, ਕਿਉਂਕਿ ਤੁਹਾਡੇ ਵਾਲਾ ਕੂੜਾ ਜੇ ਸੜਕ ਤੇ ਪਿਆ ਹੋਊਗਾ, ਫਿਰ ਸਫਾਈ ਕੀਤੇ ਦਾ ਕੋਈ ਫਾਇਦਾ ਨਹੀਂਗਾ, ਉਹ ਫਿਰ ਉਸੇ ਤਰ੍ਹਾਂ ਹੀ ਗੰਦ ਦਿਖੂਗਾ। ਇਸ ਕਰਕੇ ਕੱਲੀ ਕੱਲੀ ਵਾਰਡ, ਕੱਲਾ ਕੱਲਾ ਮੁਹੱਲਾ ਜਿਹੜਾ ਵਾ, ਉਹ ਸਾਫ਼ ਕਰਨਾ ਔਰ ਆਪਣੇ ਹਲਕੇ ਸੈਂਟਰ ਨੂੰ ਖੂਬਸੂਰਤ ਔਰ ਵਧੀਆ ਬਣਾਉਣਾ ਵਾ।
ਸਰ, ਪਾਣੀ ਦੇ ਮੁੱਦੇ ਤੇ ਕਿਹੜਾ ਸਟੈਂਡ ਚੱਲ ਰਿਹਾ ਪੰਜਾਬ ਦਾ?
ਦੇਖੋ, ਪਾਣੀ ਸਾਡੇ, ਅਸੀਂ 1981 ਦੇ ਵਿੱਚ ਇੰਦਰਾ ਗਾਂਧੀ ਸਮਝੌਤਾ ਹੋਇਆ, ਸਾਡਾ 60 ਪੈਸੇ ਪਾਣੀ ਜਿਹੜਾ ਸਾਡੇ ਪੰਜਾਬ ਦਾ ਹੱਕ ਬਣਦਾ ਸੀ, ਉਹ ਸਾਡੇ ਹਿੱਸੇ ਆਇਆ। ਜਿਹੜਾ 40 ਪੈਸੇ ਪਾਣੀ ਸੀ, ਹਰਿਆਣਾ ਤੇ ਰਾਜਸਥਾਨ ਦੇ ਹਿੱਸੇ ਆਇਆ। ਅਸੀਂ ਹੁਣ ਫਿਰ ਵੀ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਅਸੀਂ ਉਹਨੂੰ ਦੇਖਦੇ ਹੋਏ ਹਰਿਆਣੇ ਨੂੰ ਪਾਣੀ, ਉਹ ਕਹਿੰਦੇ ਸਾਨੂੰ ਪੀਣ ਵਾਲਾ ਹੋਰ ਚਾਹੀਦਾ, ਜਿਹੜਾ 10 ਪੈਸੇ ਪਾਣੀ ਆ, ਉਹ ਅਸੀਂ ਹੋਰ ਜ਼ਿਆਦਾ ਦੇਤਾ। ਕੋਈ ਨਹੀਂ, ਸਾਡੇ ਗੁਰੂਆਂ ਪੀਰਾਂ ਨੇ ਕਿਹਾ ਹੋਇਆ ਤੇ ਅਸੀਂ ਤਾਂ ਆਪ ਛਬੀਲਾਂ ਲਾਉਣ ਵਾਲੀ ਸਟੇਟ ਆ, ਤੇ ਇਸ ਕਰਕੇ ਅਸੀਂ ਆਪਣੇ ਹਿੱਸੇ ਦਾ 10 ਪੈਸੇ ਪਾਣੀ ਦਿੱਤਾ, ਉਹਨਾਂ ਨੇ ਆਪਣੇ ਖੇਤਾਂ ਨੂੰ ਲਾ ਕੇ ਫਿਰ ਮੰਗਣਾ ਸ਼ੁਰੂ ਕਰਤਾ। ਇਹ ਨਹੀਂ ਹੁੰਦਾ, ਜਿਹੜਾ ਜਿਹਦਾ ਹਿੱਸਾ ਬਣਦਾ। ਜੇ ਦੋ ਭਰਾ ਨੇ, ਹਰਿਆਣਾ ਵੀ ਸਾਡਾ ਪਰਿਵਾਰਕ ਆ, ਛੋਟਾ ਭਾਈ ਆ ਪੰਜਾਬ ਦਾ। ਜੇ ਅਸੀਂ ਚਾਹੁੰਦੇ ਆ ਉੱਥੇ ਦੇ ਵੀ ਸਾਡੇ ਆਪਣੇ ਭੈਣ ਭਾਈ ਆ, ਕੋਈ ਪਿਆਸਾ ਨਾ ਰਵੇ। ਪਰ ਇਹ ਨਹੀਂ ਹੈਗਾ ਤੁਸੀਂ ਸਾਡੇ ਕੋਲ ਚੀਜ਼ ਲੈ ਕੇ, ਅਸੀਂ ਆਪਣਾ ਤਾਂ 650 ਫੁੱਟ ਡੂੰਘਾ ਕਰ ਲਿਆ। ਹੁਣ ਤੱਕ ਹਿੰਦੁਸਤਾਨ ਦਾ ਢਿੱਡ ਭਰਨ ਲਈ ਅਨਾਜ ਬੀਜ ਬੀਜ ਕੇ ਅਸੀਂ ਆਪਣਾ ਪਾਣੀ ਖਤਮ ਕਰ ਲਿਆ ਧਰਤੀ ਹੇਠਾਂ ਦਾ। ਪਰ ਤੁਸੀਂ ਹੁਣ ਫੇਰ ਸਾਡੇ ਕੋਲ ਧੱਕੇ ਨਾਲ ਪਾਣੀ ਮੰਗਦੇ ਹੋ। ਧੱਕੇ ਨਾਲ ਨਾ ਲਓ, ਪਿਆਰ ਨਾਲ ਤਾਂ ਚਾਹੇ ਸਾਡੀ ਜਾਨ ਵੀ ਲੈ ਲਓ, ਪਰ ਜੇ ਤੁਸੀਂ ਕਹੋਗੇ ਅਸੀਂ ਧੱਕੇ ਨਾਲ ਲੈ ਜਾਵਾਂਗੇ ਕੇਂਦਰ ਦੀਆਂ ਸਰਕਾਰਾਂ ਦੀ ਜੋਸ਼ ਨਾਲ, ਇਹ ਪੰਜਾਬ ਦੀ ਧਰਤੀ ਆ, ਨਾ ਇਹ ਧੱਕਾ ਸਹਿੰਦੀ ਆ, ਨਾ ਧੱਕਾ ਕਰਦੀ ਆ।
ਗੱਲ ਕਰਾਂਗੇ, ਜਿਹੜੀ ਜੰਗ ਲੱਗੀ ਹੈ, ਲੱਗੀ ਜਾ ਰਹੀ, ਕੀ ਕਹਿਣਾ ਚਾਹੋਗੇ ਵੈਸੇ, ਕਿੰਨਾ ਮਾਹੌਲ ਦੇਖੋ?
ਦੇਖੋ, ਮੈਂ ਜਿਵੇਂ ਪਹਿਲਾਂ ਤੁਹਾਡੇ ਤੋਂ ਦੱਸ ਕੇ ਹਟਿਆ ਕਿ ਦੋਸਤ ਬਦਲਿਆ ਜਾ ਸਕਦਾ, ਪੜੋਸੀ ਨਹੀਂ ਬਦਲਿਆ ਜਾਂਦਾ। ਇਹ ਸਾਡਾ ਪੜੋਸੀ ਮੁਲਕ ਆ ਜਿਹੜਾ, ਜਿਹਦਾ ਪਾਕਿਸਤਾਨ ਨਾਮ ਆ, ਇਹ ਪਾਕ ਦੀ ਧਰਤੀ ਉਹ ਬਣ ਗਈ, ਪਾਪ ਦੀ ਧਰਤੀ ਬਣ ਗਈ ਪਾਕਿਸਤਾਨ। ਇਹਨਾਂ ਨੂੰ ਸਾਡੀਆਂ ਬੱਚੀਆਂ ਉੱਥੇ ਸ਼੍ਰੀਨਗਰ ਘੁੰਮਣ ਗਏ ਆਪਣੇ ਪਰਿਵਾਰ, ਉਹਨਾਂ ਵਿੱਚੋਂ ਇਹਨਾਂ ਨੇ 26 ਬੰਦਿਆਂ ਦਾ ਸਾਡਿਆਂ ਦਾ ਕਤਲੇਆਮ ਕੀਤਾ। ਸਾਡੀਆਂ ਧੀਆਂ 6-6 ਦਿਨਾਂ ਦੀਆਂ ਵਿਆਹੀਆਂ ਹੋਈਆਂ, ਚੂੜੇ ਪਾਏ ਹੋਏ, ਉਹ ਲਾਸ਼ਾਂ ਕੋਲ ਬੈਠੀਆਂ ਰੋਂਦੀਆਂ ਨੇ। ਪਰ ਇਹਨਾਂ ਨੂੰ ਇੰਨੀ ਗੱਲ ਮੈਂ ਤੁਹਾਡੇ ਰਾਹੀਂ ਜ਼ਰੂਰ ਕਹਿਣਾ ਵਾਂ ਬਈ ਤੁਹਾਡੇ ਮੁਲਕ 'ਚ ਹੁਣ ਤੱਕ ਸੂਈ ਨਹੀਂ ਵੜਦੀ। ਤੁਸੀਂ ਜਿਹੜੇ ਮੁਲਕ ਦਾ ਹੁਣ ਤੁਸੀਂ ਧੱਕਾ ਕਰਨ ਨੂੰ ਫਿਰਦੇ ਹੋ ਜਾਂ ਸੋਚਦੇ ਹੋ ਵੀ ਅੱਤਵਾਦ ਫੈਲਾ ਕੇ ਪਤਾ ਨਹੀਂ ਅਸੀਂ ਇੰਨੇ ਸਾਲਾਂ 'ਚ ਕੀ ਖੱਟ ਲਿਆ। ਹੁਣ ਇਹਨਾਂ ਦਾ ਪਾਪ ਦਾ ਘੜਾ ਭਰ ਚੁੱਕਿਆ। ਇਹ ਜਿੱਦਣ ਇਹ ਘੜਾ ਫੁੱਟ ਗਿਆ, ਪਾਕਿਸਤਾਨ ਦੀ ਇੱਟ ਨਾਲ ਇੱਟ ਖੜਕ ਜਾਣੀ ਆ। ਇਹ ਸੂਈ ਨਾ ਵੜਨ ਵਾਲੇ ਮੁਲਕ ਨੇ, ਨਕਸ਼ੇ ਦੇ ਵਿੱਚੋਂ ਮਿਟ ਜਾਣਾ ਦੁਨੀਆ ਦੇ।
ਪੰਜਾਬ ਸਰਕਾਰ ਦੀ ਕਿੱਦਾਂ ਦੀ ਤਿਆਰੀ ਹੈ ਸਰ, ਜਿਹੜਾ ਮਾਹੌਲ ਦੇਖਦੇ ਹੋ?
ਦੇਖੋ, ਪੰਜਾਬ ਸਰਕਾਰ, ਪੰਜਾਬੀ ਹਮੇਸ਼ਾ ਹਰ ਕੰਮ ਲਈ ਤਿਆਰ ਰਹਿੰਦੇ ਆ। ਖਾਸ ਕਰਕੇ ਕੁਰਬਾਨੀਆਂ ਨਾਲ ਤਾਂ ਸਾਡਾ ਇਤਿਹਾਸ ਜੁੜਿਆ ਹੋਇਆ। ਪੰਜਾਬੀ ਕਿਸੇ ਗੱਲੋਂ ਘੱਟ ਨਹੀਂ ਗੇ, ਪੰਜਾਬੀ 24 ਘੰਟੇ ਹਰ ਗੱਲ ਲਈ ਤਿਆਰ ਨੇ।
ਓਕੇ। ਹਾਂਜੀ, ਹਾਂ ਜੀ, ਕੀ ਕਹਿਣਾ? ਪਿੱਛੇ ਆ, ਤੇਰਾ ਆ ਰਿਹਾ ਵਿੱਚ, ਕੀ ਕਰੀ ਜਾਂਦਾ ਯਾਰ?
ਸ਼ੁਰੂ ਕੀਤੀ ਗਈ ਹੈ।
ਹਾਂਜੀ ਸਰ, ਕੀ ਕਹਿਣਾ, ਅੱਜ ਐਮਐਲਏ ਸਾਹਿਬ ਆਏ ਤੁਹਾਡੇ ਵਾਰਡ ਨੰਬਰ 10
ਅੱਜ ਐਮਐਲਏ ਸਾਹਿਬ ਸਾਡੇ ਰਿਸਪੈਕਟਡ ਅਸ਼ੋਕ ਪਰਾਸ਼ਰ ਪੱਪੀ ਜੀ ਸਾਡੇ ਵਾਰਡ ਦੇ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਦੇ ਸਰਕਾਰ ਨੇ ਸਫਾਈ ਅਭਿਆਨ ਤੇ ਰੱਖਿਆ ਹੈ।
ਬੰਟੀ, ਤੇਰੀ ਤਾਰ ਆਂਦੀ ਯਾਰ, ਪਿੱਛੇ ਰਹਿ ਗਿਆ, ਜ਼ੂਮ ਲੈ ਲੈ।
ਉਹ ਸਫਾਈ ਅਭਿਆਨ ਦੇ ਤਹਿਤ ਪੂਰੇ ਪੂਰੇ ਪੰਜਾਬ ਨੂੰ, ਪੰਜਾਬ ਤੋਂ ਫਿਰ ਜ਼ਿਲ੍ਹਾ ਵਾਈਜ਼, ਜ਼ਿਲ੍ਹੇ ਤੋਂ ਫਿਰ ਉਸ ਤੋਂ ਬਾਅਦ ਆਪਣਾ ਵਾਰਡ ਵਾਈਜ਼ ਜਿਹੜੀ ਪ੍ਰੋਪਰ ਤਰੀਕੇ ਨਾਲ ਸਵੱਛ ਭਾਰਤ, ਸਵੱਛ ਪੰਜਾਬ, ਸਵੱਛ ਲੁਧਿਆਣਾ, ਸਵੱਛ ਵਾਰਡ ਜੀ। ਇਹ ਵਾਰਡ ਵਾਈਜ਼ ਜਿਹੜੀ ਮੁਹਿੰਮ ਹੈ, ਬਹੁਤ ਵਧੀਆ ਹੈ। ਐਮਐਲਏ ਸਾਹਿਬ ਦਾ, ਸਾਡੇ ਮਾਨਯੋਗ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੋ ਇਹ ਮੁਹਿੰਮ ਉਹਨਾਂ ਨੇ ਕੀਤੀ। ਵਾਰਡ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਸਫਾਈ ਸੇਵਕ ਲੱਗ ਕੇ ਸਫਾਈ ਕਰ ਰਹੇ ਆ ਜੀ। ਔਰ ਜਿੱਥੇ ਜਿੱਥੇ ਕੋਈ ਕੂੜੇ ਦੇ ਡੰਪ ਲੱਗੇ ਆ, ਉਹ ਡੰਪ ਵੀ ਚੱਕੇ ਜਾ ਰਹੇ ਆ। ਉਸ ਤੋਂ ਇਲਾਵਾ ਜੇ ਕਿਤੇ ਕੋਈ ਕੂੜਾ ਸੁੱਟਦਾ ਹੈ ਬਾਹਰ, ਤਾਂ ਉਹਦੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਕੂੜਾ ਤੁਸੀਂ ਬਾਹਰ ਗਲੀਆਂ 'ਚ ਨਾ ਸੁੱਟੋ। ਰੇਹੜੀ ਆਉਂਦੀ ਹੈ, ਗੱਡੀ ਆਉਂਦੀ ਹੈ, ਕਿਰਪਾ ਕਰਕੇ ਆਪਣਾ ਕੂੜਾ ਉਹ ਗੱਡੀ ਦੇ ਵਿੱਚ ਪਾਓ। ਬਾਹਰ ਸੁੱਟਣ ਦੇ ਨਾਲ ਕੋਈ ਕੁੱਤਾ ਹੋਵੇ ਖਿਲਾਰ ਜਾਂਦਾ ਹੈ ਕਿਤੇ, ਕਿਸੇ ਨਾ ਕਿਸੇ ਦੇ ਘਰ ਦੇ ਬਾਹਰ ਦਿੱਕਤ ਰਹਿੰਦੀ ਹੈ। ਸੋ ਆਪਾਂ ਇੱਕ ਲਿਫਾਫੇ ਤੋਂ ਲੈ ਕੇ ਇੱਕ ਸੂਈ ਕੋਈ ਵੀ ਨਹੀਂ ਬਾਹਰ ਗੇਰਨਾ ਉਹਨੂੰ। ਆਪਣਾ ਜਿਵੇਂ ਫੋਰਨ ਦੇ ਵਿੱਚ ਦੇਖਦੇ ਹਾਂ ਆਪਾਂ, ਸਫਾਈ ਰਹਿੰਦੀ, ਇੱਦਾਂ ਹੀ ਆਪਾਂ ਆਪਣੇ ਵਾਰਡ ਤੋਂ, ਆਪਣੇ ਘਰ ਤੋਂ ਸਟਾਰਟ ਹੋਈਏ, ਫਿਰ ਹੌਲੀ ਹੌਲੀ ਕਰਦੇ ਕਰਦੇ ਪੰਜਾਬ ਲੈਵਲ ਤੱਕ।
ਠੀਕ ਹੈ ਜੀ, thank you.
ਸਹਿਯੋਗ ਮਿਲ ਰਿਹਾ ਵਾਰਡ?
ਬਹੁਤ ਵਧੀਆ ਸਹਿਯੋਗ ਹੈ ਜੀ, ਬਹੁਤ ਸਾਡੇ ਵਾਰਡ ਦੇ ਵਿੱਚ ਸਾਰਾ ਮਤਲਬ ਹੁੰਮ ਹੁਮਾ ਕੇ ਇਸ ਮੁਹਿੰਮ ਦੇ ਵਿੱਚ ਪੂਰਾ ਵਾਰਡ ਐਮਐਲਏ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਸੀਂ ਦੇਖਿਆ ਜੇ ਚੱਲ ਰਹੇ ਆ ਸਾਰੇ, ਬਹੁਤ ਵਧੀਆ ਲੱਗ ਰਿਹਾ। ਧੰਨਵਾਦ, thank you.
ਚਲੋ, ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਅੱਜ
ਸਾਡੇ ਪੰਜਾਬ ਸਰਕਾਰ ਦੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਵੀ ਸੁਪਨਾ ਹੈ ਰੰਗਲਾ ਪੰਜਾਬ ਬਣਾਉਣਾ, ਰੰਗਲੇ ਪੰਜਾਬ ਦੇ ਵਿੱਚ ਜਿੰਨੇ ਵੀ ਮੁਹੱਲਾ ਕਲੀਨਿਕ, ਐਜੂਕੇਸ਼ਨ, ਹੈਲਥ ਵਗੈਰਾ ਜਿੰਨੇ ਸਾਰੀ ਆ ਜਾਂਦੀ ਹੈ, ਇਸੇ ਤਰ੍ਹਾਂ ਦਾ ਸਫਾਈ ਅਭਿਆਨ ਤਾਂ ਕਿ ਸਾਰੇ ਜਿਹੜਾ ਇਲਾਕਾ ਹੈ, ਸਾਰੇ ਸੈਂਟਰਲ ਕਨਸਟੀਚੁਐਂਸੀ ਨਹੀਂ, ਸਾਰਾ ਪੰਜਾਬ, ਸਾਰਾ ਲੁਧਿਆਣਾ, ਜਿਹਨੂੰ ਕਿ ਸਫਾਈ ਅਭਿਆਨ ਦੇ ਨਾਲ ਅਸੀਂ ਇੱਕ ਵਧੀਆ ਤਰੀਕੇ ਦੇ ਨਾਲ ਚਲਾ ਕੇ ਸਮਾਰਟ ਬਣਾਉਣਾ ਹੈ ਜੀ। ਅੱਜ ਅਸ਼ੋਕ ਪਰਾਸ਼ਰ ਪੱਪੀ ਜੀ ਜੋ ਕਿ ਵਾਰਡ ਨੰਬਰ 10 ਦੇ ਵਿੱਚ ਆਏ ਨੇ ਤੇ ਉਹਨਾਂ ਦੇ ਨਾਲ ਗੈਬੀ ਜੀ ਸੀਗੇ ਸਾਡੇ ਕੌਂਸਲਰ, ਤੇ ਸਾਰੀ ਪਬਲਿਕ ਜਿਹੜੀ ਸਹਿਯੋਗ ਦੇ ਰਹੀ ਹੈ ਕਿ ਘਰਾਂ ਦੇ ਬਾਹਰ ਜਿਹੜਾ ਕੂੜਾ ਹੈ ਉਹਨੂੰ ਬਾਹਰ ਨਾ ਸੁੱਟਿਆ ਜਾਵੇ, ਡਰੰਮਾਂ ਦੇ ਵਿੱਚ ਪਾ ਕੇ ਰੱਖਿਆ ਜਾਵੇ ਤੇ ਸਵੇਰੇ ਰੇਹੜੀਆਂ 'ਚ ਪਾਇਆ ਜਾਵੇ ਔਰ ਇਸ ਤਰ੍ਹਾਂ ਬਿਮਾਰੀਆਂ ਵੀ ਨਹੀਂ ਫੈਲਣਗੀਆਂ। ਜਿਹੜੇ ਬੱਚੇ ਸਕੂਲ ਜਾਂਦੇ ਨੇ ਬੜੇ ਸਫਾਈ ਦਾ ਅਗਰ ਉਹ ਦੇਖਦੇ ਨੇ ਤੇ ਉਹ ਇਸੇ ਢੰਗ ਦੇ ਬਣਨਗੇ। ਜਿਵੇਂ ਅਸੀਂ ਲੋਕ ਬਾਹਰ ਫੋਰਨ 'ਚ ਜਾਂਦੇ ਹਾਂ, ਫੋਰਨ ਜਾ ਕੇ ਅਸੀਂ ਫੋਰਨ ਦੀਆਂ ਗੱਲਾਂ ਕਰਦੇ ਹਾਂ ਕਿ ਬਹੁਤ ਸਫਾਈ ਹੈ, ਪਰ ਉੱਥੇ ਲੋਕ ਜਿਹੜੇ ਨੇ ਆਪ ਜਿਹੜੇ ਨੇ ਸਫਾਈ ਰੱਖਦੇ ਨੇ। ਸਾਡਾ ਵੀ ਫਰਜ਼ ਬਣਦਾ ਕਿ ਸਾਰੇ ਏਰੀਏ ਨੂੰ, ਸ਼ਹਿਰ ਨੂੰ, ਪੰਜਾਬ ਨੂੰ ਸਾਫ਼ ਬਣਾਈਏ ਔਰ ਰੰਗਲਾ ਪੰਜਾਬ ਬਣਾਈਏ। ਇਹ ਜਿਹੜਾ ਇੱਕ ਸੁਪਨਾ ਲੈ ਕੇ ਸਾਰੇ ਸਾਡੇ ਐਮਐਲਏ ਸਾਹਿਬ ਔਰ ਸੀਐਮ ਸਾਹਿਬ ਚਲੇ ਹੋਏ ਨੇ।